ਅਸੀਂ 127 ਦੇ ਵਿੱਚੋਂ 93 ਕੁਰਬਾਨੀਆਂ ਦਿੱਤੀਆਂ, ਵਿਹਲੇ ਦੇ ਗਏ।
ਕਿਉਂ ਜੀ?
ਸੱਚੀਆਂ ਨੇ ਗੱਲਾਂ ਬਾਬੇ ਦੀਆਂ।
ਜੇ ਕੰਮ ਵਾਲੇ ਹੁੰਦੇ ਤੇ ਕਿਉਂ ਦਿੰਦੇ? ਜੇ ਅਡਾਨੀ ਅੰਬਾਨੀ ਹੁੰਦੇ ਤੇ ਕੁਰਬਾਨੀਆਂ ਦਿੰਦੇ?
ਨਹੀਂ।
ਆਰਐਸਐਸ ਨੇ ਦਿੱਤੀਆਂ, ਹਾਲੇ ਤੱਕ ਝੰਡਾ ਨਹੀਂ ਲੱਗਾ ਦੇਸ਼ ਦਾ।
ਹਾਂਜੀ।
ਅਸੀਂ ਵਾਕਈ ਵਿਹਲੇ ਆ। ਅਸੀਂ 127 ਦੇ ਵਿੱਚੋਂ 93 ਕੁਰਬਾਨੀਆਂ ਪੰਜਾਬ ਵਾਲਿਆਂ ਨੇ ਦਿੱਤੀਆਂ।
ਅੱਛਾ ਜੀ।
ਅਸੀਂ ਵਾਕਈ ਵਿਹਲੇ ਆ। ਅਸੀਂ ਜੇ ਕਾਲੇ ਪਾਣੀ ਵਿੱਚ ਬੈਠੇ ਇੱਕ ਵੀ ਚਿੱਠੀ ਇਦਾਂ ਦੀ ਨਹੀਂ ਲਿਖੀ ਜਿਹਦੇ ਵਿੱਚ ਮਾਫੀ ਹੋਵੇ। ਵੀਰ ਸਾਵਰਕਰ ਬਾਰੇ, ਜਿਹਨੂੰ ਉਹ ਬਹੁਤ ਵੱਡਾ ਬਣਾ ਰਹੇ ਨੇ ਮੋਦੀ ਹੁਣੀ, ਉਹ ਮਾਫੀ ਮੰਗ ਕੇ ਭੱਜਿਆ ਸੀ ਕਾਲੇ ਪਾਣੀ ਦੇ ਵਿੱਚੋਂ, ਚਿੱਠੀ ਲੈ ਕੇ ਵੀ ਮੈਂ ਦੁਬਾਰਾ ਸਰਕਾਰ ਦੇ ਖਿਲਾਫ ਨਹੀਂ ਜਾਂਦਾ।
ਹਾਂਜੀ। ਹਾਂਜੀ।
ਅਸੀਂ ਵਾਕਈ ਵਿਹਲੇ ਹਾਂ, ਅਸੀਂ ਚਿੱਠੀ ਨਹੀਂ ਲਿਖੀ ਕੋਈ। ਉੱਥੇ ਬਹਿ ਕੇ ਕਾਲੇ ਪਾਣੀ ਦੀ ਸਜ਼ਾ ਜਿਹੜੀ ਆ ਉਹ ਕੱਟੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤੋਂ ਵੱਡਾ ਵਿਹਲਾ ਕੀ ਹੋ ਸਕਦਾ?
ਵਾਹ।
ਉਹ ਸਾਨੂੰ ਕਹਿਣ ਤੈਨੂੰ ਸਾਰਾ ਕੁਝ ਦਿੰਨੇ ਆ, ਫਾਂਸੀ ਦਾ ਰੱਸਾ ਛੱਡ ਦੇ। ਉਹ ਕਹਿੰਦਾ ਤੂੰ ਪਰਾਂ ਹੋ, ਕਾਲਾ ਕੱਪੜਾ ਵੀ ਪਰਾਂ ਕਰ, ਮੈਂ ਆਪ ਹੀ ਪਾਉਣਾ ਗਾ।
ਹਾਂ।
ਅਸੀਂ ਵਾਕਈ ਵਿਹਲੇ ਹਾਂ। ਇਸ ਦੇਸ਼ ਨੂੰ ਅਬਦਾਲੀ, ਅਡਾਨੀ, ਇਹ ਦੋਨੋਂ ਕੈਟਾਗਰੀਆਂ ਸੇਮ ਆ, ਲੁੱਟਣ ਵੇਲੇ ਹੀ ਆਈਆਂ।
ਹਾਂਜੀ।
ਗਜ਼ਨਵੀ 17 ਹਮਲੇ ਕਰ ਗਿਆ। 17 ਹਮਲਿਆਂ ਦੇ ਵਿੱਚ ਉਹਨੂੰ ਇੱਕ ਵਾਰੀ ਵੀ ਲੁੱਟ ਕੇ ਸੁੱਕਾ ਵਾਪਸ ਨਹੀਂ ਜਾਣ ਦਿੱਤਾ। ਅਸੀਂ ਵਿਹਲੇ ਹੀ ਆ।
ਵਾਹ ਜੀ।
ਭਾਰਤ ਦੇਸ਼ ਦੀਆਂ ਲੜਕੀਆਂ ਉਹ ਬੰਨ ਬੰਨ ਕੇ ਡੱਕਾਂ ਬਣਾ ਕੇ ਲੈ ਕੇ ਗਏ ਕਾਫਲਿਆਂ ਦੇ ਵਿੱਚ ਵਿੱਚ, ਬਾਬਾ ਦੀਪ ਸਿੰਘ ਨੇ ਚਪੇੜਾਂ ਮਾਰ ਮਾਰ ਖੋਹੀਆਂ।
ਹੂੰ।
ਬੋਲੇ ਸੋ ਨਿਹਾਲ। ਉਹ ਵਾਪਸ ਘਰਾਂ ਵਿੱਚ ਪਹੁੰਚਦੀਆਂ ਕੀਤੀਆਂ। ਅਸੀਂ ਭਾਜੀ ਵਿਹਲੇ ਹੀ ਆ।